ਜਦੋਂ ਜੰਗਾਂ ਯੁੱਧਾਂ ਹੋਈਆਂ, ਇੱਕ ਸਮਾਂ ਐਸਾ ਸੀ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੁਣ ਕਹਿਣ ਨੂੰ ਮਨ ਨਹੀਂ ਕਰ ਰਿਹਾ, ਪਰ ਸੜਕਾਂ ਤੇ ਵੀ ਰੋਲਿਆ ਗਿਆ, ਅੱਜ ਵੀ ਹੋ ਰਿਹਾ। ਪਰ ਜੇ ਉਸ ਵਕਤ ਹੋਇਆ ਤੇ ਕਿਹਨਾਂ ਨੇ ਸੰਭਾਲਿਆ, ਕੌਣ ਸਭ ਤੋਂ ਅੱਗੇ ਆਏ? ਉਹ ਉਦਾਸੀ ਮਹਾਤਮਾ ਸੀ, ਉਹ ਉਦਾਸੀ ਸਾਧੂ ਸੀ ਜਿਹੜੇ ਕਿ ਇੰਨਾ ਸਤਿਕਾਰ ਸਤਿਗੁਰਾਂ ਦਾ ਕਰਦੇ ਸੀ। ਇੱਕ ਹਾਥੀ ਦੇ ਉੱਤੇ ਉਹਨਾਂ ਨੇ ਬਹੁਤ ਸੁੰਦਰ, ਜਿਵੇਂ ਆਪਾਂ ਕਹਿੰਦੇ ਹਾਂ ਜੁਲਾਓ ਸਜਾਣਾ ਜਾਂ ਕੁਛ ਇੱਦਾਂ ਕਰਨਾ, ਉਹ ਤਿਆਰ ਕਰਕੇ ਸੁੱਚੇ ਵਸਤਰ ਹਾਥੀ ਦੇ ਉੱਤੇ ਵਿਛਾ ਕੇ ਬਹੁਤ ਸੋਹਣੀ ਗੱਦੀ ਤਿਆਰ ਕਰਦੇ ਸੀ। ਉੱਪਰ ਮਹਾਰਾਜ ਦੇ ਸੀਸ ਦੇ ਉੱਤੇ ਚਵਰ ਛਤਰ ਤਖਤ ਤੇ ਸਤਿਗੁਰਾਂ ਨੂੰ ਬਿਠਾਇਆ ਜਾਂਦਾ ਸੀ। ਇਹ ਉਦਾਸੀ ਸਾਧੂ ਕਰਦੇ ਰਹੇ ਆ। ਤੇ ਮਹਾਰਾਜ ਨੂੰ ਹਾਥੀ ਤੇ ਸਵਾਰ ਕਰਕੇ ਪਿੱਛੇ ਆਪ ਇੱਕ ਸਾਧੂ ਨਾਲ ਬੈਠ ਕੇ ਚੋਰ ਕਰਦਾ ਜਾਂਦਾ। ਦੇਖੋ ਹੁਣ ਕਿੱਡੀ ਉਹਨਾਂ ਨੇ ਸਤਿਕਾਰ ਕੀਤਾ ਨਾ, ਉਹ ਚੋਰ ਸਾਹਿਬ ਗੁਰੂ ਨੂੰ ਕਰਦੇ ਰਹੇ, ਉਹਨਾਂ ਨੇ ਆਪਣੇ ਸਿਰ ਤੇ ਤੇ ਨਹੀਂ ਕਰਾਇਆ। ਤੇ ਉਸ ਵਕਤ ਉਹਨਾਂ ਨੇ ਸੰਭਾਲਿਆ। ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਾਬਾ ਸ਼੍ਰੀ ਚੰਦ ਜੀ ਨਾਲ ਮੇਲ ਮਿਲਾਪ ਹੋਇਆ ਨਾ, ਤੇ ਅੱਧੇ ਤੋਂ ਵੱਧ ਗੁਰਬਾਣੀ ਜਿਹੜੀ ਹੈ ਉਹ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਾਬਾ ਮੋਹਨ ਜੀ ਦੇ ਕੋਲੋਂ ਲੈ ਕੇ ਦਿੱਤੀ। ਸੋ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਕਿ ਦੇਖੋ ਜੋ ਕੁਛ ਉਹਨਾਂ ਦੀ ਦੇਣ ਰਹੀ ਹੈ। ਹੁਣ ਮੰਨੋ ਆਪਾਂ ਹੀ ਆ, ਆਪਾਂ ਕਿਸੇ ਦੀ ਕੋਈ ਮਦਦ ਕਰ ਦਿੰਦੇ ਆ, ਭਾਵੇਂ ਕਿ ਆਪਾਂ ਨਹੀਂ ਚਾਹ ਰਹੇ ਕਿ ਉਹ ਮੇਰਾ ਧੰਨਵਾਦ ਕਰੇ, ਉਹ ਮੇਰੀ ਵਡਿਆਈ ਕਰੇ, ਪਰ ਜਦੋਂ ਤੁਸੀਂ ਉਹਨੂੰ ਨਿੰਦਿਆ ਕਰੋਗੇ ਨਾ, ਜਿਹਨੇ ਤੁਹਾਨੂੰ ਕੁਛ ਦਿੱਤਾ ਹੋਵੇ, ਜਿਹਨੇ ਤੁਹਾਡਾ ਵਿਰਸਾ ਸੰਭਾਲਿਆ ਹੋਵੇ, ਜਦੋਂ ਉਹਦੀ ਨਿੰਦਿਆ ਕਰੋਗੇ ਤੇ ਪੰਥ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ।